babushahi times ਸਭ ਦਾ ਸਵਾਗਤ ਹੈ। ਇੱਕ ਵੱਡੀ ਖਬਰ, ਬ੍ਰੇਕਿੰਗ ਖਬਰ ਤੇ ਤਾਜ਼ਾ ਖਬਰ ਸ਼ੇਅਰ ਕਰਨ ਲੱਗਿਆ। ਉਹ ਹੈ ਪਟਿਆਲਾ ਦੇ ਚਰਚਿਤ ਤੇ ਕਾਫੀ ਨੋਨ ਕੇਸ colonel Pushpinder Singh Bath ਦੀ ਕੁੱਟਮਾਰ ਮਾਮਲੇ 'ਚ, ਮਾਰ ਕੁਟਾਈ ਦੇ ਮਾਮਲੇ 'ਚ, ਜਿਹੜੀ ਕਿ patiala police ਨੇ ਕੀਤੀ ਸੀ, ਉਸ ਮਾਮਲੇ 'ਚ ਇੱਕ ਤਾਜ਼ਾ ਤੇ ਵੱਡੀ ਅਪਡੇਟ ਹੈ। ਉਹ ਇਹ ਹੈ ਕਿ ਸੀਬੀਆਈ ਨੇ, Central Bureau of Investigation C B I ਨੇ ਇਸ ਸੰਬੰਧ 'ਚ ਐਫ ਆਈ ਆਰ ਦਰਜ ਕਰ ਲਈ ਹੈ। patiala police ਦੇ ਅਧਿਕਾਰੀਆਂ ਦੇ ਸੰਬੰਧ, ਅਫਸਰਾਂ ਦੇ ਸੰਬੰਧ ਦੇ ਖਿਲਾਫ, patiala police ਦੇ ਅਫਸਰਾਂ ਜਿਨ੍ਹਾਂ ਦੇ ਨਾਮ ਮੈਂ ਪੜ੍ਹ ਕੇ ਸੁਣਾਉਂਗਾ, ਉਹਨਾਂ ਦੇ ਖਿਲਾਫ ਬਾਕਾਇਦਾ ਸੀਬੀਆਈ ਨੇ ਐਫ ਆਈ ਆਰ ਦਰਜ ਕਰਕੇ ਆਪਣੇ ਹੱਥ 'ਚ ਮਾਮਲਾ ਲੈ ਕੇ ਉਹਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਚੇਤੇ ਰਹੇ ਕਿ ਕੁਝ ਦਿਨ ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਜਾਂਚ ਸੀਬੀਆਈ ਦੇ ਹਵਾਲੇ ਕੀਤੀ ਸੀ, ਕਿਉਂਕਿ ਕਰਨਲ ਬਾਠ ਦੀ ਪਤਨੀ ਤੇ ਉਹਦੇ ਪਰਿਵਾਰ ਨੇ ਇਹ ਮੰਗ ਕੀਤੀ ਸੀ ਕਿ ਜਾਂਚ ਫੇਅਰ ਨਹੀਂ ਹੋ ਰਹੀ, ਠੀਕ ਨਹੀਂ ਹੋ ਰਹੀ। ਪਹਿਲਾਂ ਪੰਜਾਬ ਪੁਲਿਸ ਕਰ ਰਹੀ ਸੀ ਤੇ ਫਿਰ ਚੰਡੀਗੜ੍ਹ ਪੁਲਿਸ ਨੂੰ ਦਿੱਤੀ ਸੀ ਹਾਈ ਕੋਰਟ ਨੇ, ਪਰ ਉਹਨਾਂ ਨੇ ਇਸ ਗੱਲ ਤੇ ਵੀ ਸੰਤੁਸ਼ਟ, ਉਹਨਾਂ ਨੇ ਕਿਹਾ ਕਿ ਸੰਤੁਸ਼ਟੀ ਨਹੀਂ, ਸਾਨੂੰ ਤਸੱਲੀ ਨਹੀਂ ਹੈ, ਠੀਕ ਨਹੀਂ ਹੋ ਰਹੀ ਜਾਂਚ ਤੇ ਗ੍ਰਿਫਤਾਰੀ ਨਹੀਂ ਹੋ ਰਹੀ, ਤਾਂ ਹਾਈ ਕੋਰਟ ਨੇ ਇਹ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ ਸੀ ਤੇ ਅੱਜ ਸੀਬੀਆਈ ਨੇ ਉਹ ਦਰਜ ਕਰ ਲਿਆ, ਐਫ ਆਈ ਆਰ ਦਰਜ ਕਰ ਲਈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਤਫਤੀਸ਼। ਤੇ ਐਫ ਆਈ ਆਰ ਦੀਆਂ ਜਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ ਤੇ ਕਿਹਨਾਂ ਦੇ ਖਿਲਾਫ ਹੈ, ਉਹ ਮੈਂ ਤੁਹਾਨੂੰ ਪੜ੍ਹ ਦਿੰਦਾ। ਜਿਹੜੀ ਬੀ ਐਨ ਐਸ, ਜਿਹੜੀ ਭਾਰਤੀ ਨਿਆਂ ਸੰਹਿਤਾ, ਉਹਦੀਆਂ ਅੱਠ ਧਾਰਾਵਾਂ ਜਿਹੜੀਆਂ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਧਾਰਾਵਾਂ ਲਾਈਆਂ ਗਈਆਂ ਨੇ ਇਸ ਮਾਮਲੇ 'ਚ। ਉਹਦੇ 'ਚ ਇੱਕ ਸੌ ਪੰਦਰਾਂ ਬ੍ਰੈਕਟ ਦੋ, ਇੱਕ ਸੌ ਪੰਦਰਾਂ ਦੀ ਦੋ ਕਲਾਜ਼, ਤਿੰਨ ਸੌ ਇਕਵੰਜਾ ਦੀ ਦੋ ਕਲਾਜ਼, ਇੱਕ ਸੌ ਨੌ, ਤਿੰਨ ਸੌ ਦਸ, ਇੱਕ ਸੌ ਸਤਾਰਾਂ ਇੱਕ, ਇੱਕ ਸੌ ਸਤਾਰਾਂ ਦੋ, ਇੱਕ ਸੌ ਛੱਬੀ ਦੋ ਤੇ ਇੱਕ ਸੌ ਨੱਬੇ, ਇਹ ਅੱਠ ਧਾਰਾਵਾਂ ਲਾਈਆਂ ਗਈਆਂ ਨੇ। ਤੇ ਜਿਨ੍ਹਾਂ ਦੇ ਖਿਲਾਫ ਇਹ ਦਰਜ ਕੀਤੀ ਗਈ ਹੈ ਐਫ ਆਈ ਆਰ, ਉਹਨਾਂ ਦੇ ਮੈਂ ਨਾਮ ਪੜ੍ਹ ਦੇਣਾ। ਪਹਿਲਾ ਹੈਗਾ ਅਕਿਊਜ਼ਡ। ਅਕਿਊਜ਼ਡ ਕੌਣ ਕੌਣ ਨੇ? ਰੌਣੀ ਸਿੰਘ, ਸਾਰੇ ਜਾਣਦੇ, ਇੰਸਪੈਕਟਰ, ਪੁਲਿਸ ਦੇ ਇੰਸਪੈਕਟਰ। ਫਿਰ ਹਰਜਿੰਦਰ ਸਿੰਘ ਢਿੱਲੋਂ, ਇਹ ਵੀ ਇੰਸਪੈਕਟਰ ਨੇ ਇੱਥੋਂ ਦੇ। ਹੈਰੀ ਸਿੰਘ ਬੋਪਾਰਾਏ, ਹੈਰੀ ਬੋਪਾਰਾਏ ਇਹ, ਰਾਜਵੀਰ ਸਿੰਘ ਤੇ ਸੁਰਜੀਤ ਸਿੰਘ। ਤੇ ਅੱਗੇ ਛੇਵੇਂ ਨਾਲ ਪੰਜ ਇਹ ਨੇ, ਛੇਵੇਂ ਥਾਂ ਲਿਖਿਆ ਅਨਨੋਨ। ਸੋ ਇਹ ਜਿਹੜਾ ਹਰਬੰਸ ਢਾਬੇ ਤੇ ਜਿਹੜੀ ਫਰਵਰੀ ਦੇ ਵਿੱਚ ਇਹ ਘਟਨਾ ਵਾਪਰੀ ਸੀ, ਉਸ ਦੀ ਜਾਂਚ ਕਰਨ ਲਈ C B I ਨੇ ਐਫ ਆਈ ਆਰ ਦਰਜ ਕਰ ਲਈ ਹੈ। ਹੁਣ ਕੇਸ ਸਾਰਾ ਸੀਬੀਆਈ ਦੇ ਹਵਾਲੇ ਹੈ। ਤੇ ਹੁਣ ਇੱਕ ਸਵਾਲ ਜ਼ਰੂਰ ਖੜਿਆ ਇਸ ਦੇ ਨਾਲ ਕਿ ਕਿਉਂਕਿ ਉਸ ਇਸ ਕੇਸ ਦੇ ਨਾਲ ਜੁੜ ਕੇ ਚਰਚਾ ਹੋਈ ਸੀ, ਜਿਹੜਾ ਨਾਭੇ ਪੁਲਿਸ ਐਨਕਾਊਂਟਰ ਹੋਇਆ ਸੀ, ਪੁਲਿਸ ਮੁਕਾਬਲਾ ਹੋਇਆ ਸੀ, ਤੇ ਜਿਹਦੇ ਮੁਕਾਬਲੇ ਦੇ ਵਿੱਚ ਇਹ ਇਹਨਾਂ ਦੇ ਵੀ ਇਸ ਟੀਮ ਜਿਹੜੀ ਸੀ ਉਹਦੇ ਮੈਂਬਰ ਸ਼ਾਮਲ ਸੀਗੇ ਜਿਨ੍ਹਾਂ ਦੇ ਦੋਸ਼ ਲੱਗੇ ਨੇ ਮਾਰ ਕੁਟਾਈ ਦੇ। ਤੇ ਕੀ ਇਸ ਦੇ ਨਾਲ, ਇਸ ਸੀਬੀਆਈ ਦੀ ਜਾਂਚ ਦੇ ਨਾਲ ਉਹ ਮਾਮਲਾ ਵੀ ਖੁੱਲੇਗਾ? ਕਿਉਂਕਿ ਇਹ ਅਲੱਗ ਕੇਸ ਵੀ ਹਾਈ ਕੋਰਟ ਦੇ ਸੁਣਵਾਈ ਅਧੀਨ ਹੈ, ਸੀਬੀਆਈ ਦੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਉਸ ਕੇਸ 'ਚ ਵੀ। ਸੋ ਇਸ ਦੇ ਨਾਲ ਜੁੜ ਕੇ ਵੀ ਕੋਈ ਉਹਦਾ ਕਨੈਕਸ਼ਨ ਜੁੜੇਗਾ, ਇਹ ਤਾਂ ਹੁਣ ਸੀਬੀਆਈ ਦੀ ਜਾਂਚ ਹੀ ਦੱਸੇਗੀ। ਪਰ ਇਸ ਮਾਮਲੇ 'ਚ ਉਸ ਪਰਿਵਾਰ ਦੀ ਮੰਗ ਤੇ ਜੋ ਸੀਬੀਆਈ ਜਾਂਚ ਹੋਈ ਸੀ, ਉਹ ਤਾਂ ਬਹੁਤ ਵੱਡੀ ਘਟਨਾ ਹੈ ਕਿ ਪੰਜਾਬ ਪੁਲਿਸ ਦੇ ਪੰਜ ਅਧਿਕਾਰੀਆਂ ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ। colonel pushpinder singh bath ਦੀ ਮਾਰਕਟਾਈ, ਜਿਹੜੀ ਕਿ ਬਹੁਤ ਉਹਦੇ ਉਹਦੀ ਤੇ ਉਹਦੇ ਬੇਟੇ ਦੀ ਮਾਰਕਟਾਈ ਕੀਤੀ ਸੀ, ਜਿਹਦੇ ਉਹਦੀ ਬਾਂਹ ਤੇ ਫ੍ਰੈਕਚਰ ਵੀ ਆਇਆ ਸੀਗਾ। ਤੇ ਹੁਣ ਦੇਖਦੇ ਹਾਂ ਸੀਬੀਆਈ ਕਿੰਨੀ ਦੇਰ 'ਚ ਜਾਂਚ ਕਰਦੀ ਹੈ ਤੇ ਕੀ ਉਹਦਾ ਨਤੀਜਾ ਨਿਕਲਦਾ, ਤੇ ਇਹ ਅੱਗੇ ਸਮਾਂ ਹੀ ਦੱਸੇਗਾ।
ਇਹ ਕਿਹੜੀ ਡੇਟ ਨੂੰ ਹੋਇਆ ਸੀਗਾ ਇਹ ਇੰਸੀਡੈਂਟ, ਕਿੰਨੀ ਤਰੀਕ ਨੂੰ?
ਇਹ ਹੋਇਆ ਸੀ ਫਰਵਰੀ ਦੇ ਵਿੱਚ, ਫਰਵਰੀ ਦੇ ਵਿੱਚ ਹੋਇਆ ਸੀਗਾ, ਮੇਰੇ ਖਿਆਲ ਸ਼ਾਇਦ ਪੱਚੀ ਫਰਵਰੀ ਡੇਟ ਸੀਗੀ ਇਹ, ਫਰਵਰੀ 'ਚ ਹੋਇਆ ਸੀ ਇਹ, ਰਾਤ ਨੂੰ ਅੱਧੀ ਰਾਤ ਦੇ ਕਰੀਬ ਹੋਇਆ ਸੀਗਾ, ਘਟਨਾ ਹੋਈ ਸੀ। ਤੇ ਹੁਣ ਇਸ ਬਾਰੇ ਬਹੁਤ ਕੁਝ ਉਤਰਾਅ ਚੜ੍ਹਾਅ ਬੜੇ ਆਏ ਤੇ ਜਿਹੜੇ ਪਰਿਵਾਰ ਹੈ ਉਸ ਨੇ ਸੀਬੀਆਈ ਦੀ ਜਾਂਚ ਤੇ ਸੰਤੁਸ਼ਟੀ ਜ਼ਾਹਰ ਕੀਤੀ ਸੀ। ਹੁਣ ਸੀਬੀਆਈ ਜਾਂਚ ਚੋਂ ਨਿਕਲਦਾ ਕੀ ਹੈ ਇਹ ਅਜੇ ਤੱਕ, ਤੇ ਅਜੇ ਤੱਕ ਇਹ ਇਸ ਕਿਸ ਇਸ ਮਾਮਲੇ 'ਚ ਕੋਈ ਗ੍ਰਿਫਤਾਰੀ ਨਹੀਂ ਹੋਈ ਇਸ ਮਾਮਲੇ 'ਚ ਫਿਲਹਾਲ। ਹੁਣ ਸੀਬੀਆਈ ਕੀ ਕਰਦੀ ਹੈ ਇਹ ਆਪਾਂ ਸਮਾਂ ਦੱਸੇਗਾ।